ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ।
ਜੀ, ਤੇ ਖੁੱਲ ਗਈ ਹੜਤਾਲ ਜੀ?
ਖੁੱਲ ਗਈ।
ਖੁੱਲ ਗਈ ਹੜਤਾਲ ਜੀ। ਤੇ ਉਹਨਾਂ ਦੀਆਂ ਮੰਗਾਂ ਸੀ
ਕੱਲ ਤੋਂ ਕੰਮ ਤੇ ਲੱਗੋ, ਕੱਲ ਤੋਂ ਕੰਮ ਤੇ ਲੱਗੋ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਇੱਕ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲੇ, ਪੱਖਾ ਲੱਗੇ, ਤੁਲੇ, 5 ਤੋਂ 6 ਘੰਟੇ ਬੋਰੀ ਮੰਡੀ ਚ ਨਹੀਂ ਚਾਹੀਦੀ। ਬਾਕੀ ਉਹਨੂੰ ਸ਼ੈਲਰਾਂ 'ਚ, ਪਰ ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਹੈ। ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ ਅੱਜ, ਆੜ੍ਹਤੀਏ ਨੇ ਕਰਕੇ ਆਏ, ਹੜਤਾਲ ਖੋਲ੍ਹਤੀ ਉਹਨਾਂ ਨੇ।
ਹੜਤਾਲ ਖੁੱਲ੍ਹ
ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, 41,000 ਕਰੋੜ ਰੁਪਇਆ, CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ।
ਜੀ ਸਰ।
ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ, ਉਹਦੇ ਪੈਸੇ ਨਹੀਂ। ਆਹੀ ਕੰਮ ਹੁੰਦਾ ਲਾਣੇਦਾਰ ਦਾ
ਸਹੀ ਗੱਲ, ਬਿਲਕੁਲ ਜੀ।
ਕਿ ਉਹ ਸਾਰੇ ਪਰਿਵਾਰ ਦਾ ਖਿਆਲ। ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ। ਤੇ ਵਧੀਆ, ਕੱਲ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ। ਤੇ ਅੱਜ ਮੈਂ ਮਿਲਦਾ ਸਾਰਿਆਂ ਨੂੰ।
ਇਹ ਸਾਡੇ ਦੇ ਗੰਨੇ ਚੱਲ ਪਾਂਗੇ ਖੜੇ।
ਕੱਲ ਤੋਂ, ਕੱਲ ਨੂੰ ਮਾਰੋ ਸੈਲਫਾਂ ਤੇ ਅੱਜ ਕੱਪੜਾ ਮਾਰ ਲਓ। ਜਿੰਦਾਬਾਦ, ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਬਹੁਤ
ਐਕਸਜੀਐਮ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਹਦੇ ਬਾਅਦ ਕੁਝ ਨਹੀਂ ਬਣਿਆ ਜੀ। ਸਤਲੁਜ ਦਰਿਆ ਤੇ
ਸਤਲੁਜ ਦਾ ਦਰਿਆ ਜੀ ਸਾਡਾ ਬਹੁਤ
ਹਾਂ, ਬੇਲਾ
ਬੇਲਾ ਆਪਣੇ ਵਾਲੀ ਰੋਡ ਆਈ ਜੀ, ਆਪਣੇ ਵਾਲੀ ਰੋਡ
ਬੇਲਾ ਬਨਿਆਲੀ।
ਲਿਖ ਕੇ ਦੇ ਦੋ।
ਇਹ ਬਲਾਚੌਰ ਜਲੰਧਰ ਨੂੰ ਲੱਗ ਹਾਂਜੀ।
ਇੱਕ ਇੱਕ ਕੰਮ ਕਰ,
ਬਿਲਕੁਲ।
ਮੈਂ ਕਰ
ਉਧਰ ਨੂੰ ਲੱਗ ਜਾਂਦੀ ਹੈ ਜੀ।
ਸਾਰਾ ਪ੍ਰਦੀਪ ਸਾਡੇ ਅਫਸਰ ਨੇ ਸਾਰਾ ਲੈ ਕੀ ਬਜਟ ਹੈ, ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ,
ਸਰ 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 ਸਰ।
ਨੀਂਹ ਪੱਥਰ ਵੀ ਰੱਖ ਗਏ ਜੀ।
ਹਾਂਜੀ ਹਾਂਜੀ
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ, ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ।
ਹਾਂਜੀ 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 ਹਾਂਜੀ।
ਹਾਂ, ਤੁਸੀਂ ਏਦਾਂ ਪਿਆਰ ਹੀ ਦੇਤਾ। ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ।
ਨਹੀਂ ਨਹੀਂ ਨਹੀਂ।
ਮੈਂ ਤੁਹਾਡੇ ਨਾਲ ਆ, 100% ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ। ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰਾਂ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ ਐਡਾ ਵੱਡਾ ਅਹੁਦਾ ਦੇਤਾ ਜੀ। ਕਿਤੇ ਸੋਚਿਆ ਆਮ ਘਰਾਂ ਦੇ ਮੁੰਡੇ ਨੇ ਸੋਚਿਆ ਵੀ ਐਂ ਤੁਰਾਂਗੇ?
ਤੁਹਾਡੇ ਪ੍ਰਯਾਸ
ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ, ਮੈਂ ਤੁਹਾਡੇ ਤੇ ਕਰੂੰਗਾ।
ਅਸੀਂ ਵੀ ਅੱਜ ਲੱਗੇ ਹੋਏ ਆ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ 2.5 ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ।
ਜੀ ਜੀ
ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ ਵੀ ਲੋਕਾਂ ਨੂੰ ਆਖਰੀ ਸਾਲ ਵਾਲੇ ਯਾਦ ਰਹਿ ਜਾਣਗੇ,
ਹਾਂਜੀ ਬਿਲਕੁਲ
ਬਿਲਕੁਲ ਜੀ ਬਿਲਕੁਲ।
ਹੈਨਾ, ਵੀ ਹਾਂ ਯਾਰ 100 ਰੁਪਏ ਸਿਲੰਡਰ ਸਸਤਾ ਕਰਤਾ। ਜਿਹੜਾ 4 ਸਾਲ ਲੁੱਟਿਆ ਹੁੰਦਾ ਉਹ ਤਾਂ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ, ਨੌਕਰੀਆਂ ਦੇਣ ਵਾਸਤੇ ਲੱਗੇ ਆ, ਪਾਣੀ ਕਹਿ ਨਹਿਰਾਂ ਕੱਸੀਆਂ ਦਾ ਪਾਣੀ, ਬਿਜਲੀ ਦਾ ਦੱਸੋ ਦਿਨੇ ਆਈ ਹੈ ਨਾ?
ਪੂਰੀ ਆ ਰਹੀ ਹੈ।
ਹਾਂਜੀ ਬਿਲਕੁਲ ਜੀ।
ਕੋਈ ਕੱਟ ਨਹੀਂ ਲੱਗਿਆ, ਰਾਤ ਨੂੰ ਵੀ ਰਹੀ।
ਦਿਨ ਰਾਤ ਚੱਲੀ ਹੈ ਜੀ, ਦਿਨ ਰਾਤ ਚੱਲੀ ਹੈ ਜੀ।
ਆ ਮੋਟਰ ਬੰਦ ਕਿਉਂ
17 18 ਸੰਮਤੀਆਂ ਹੋ ਗਈਆਂ ਸਾਡੇ 75 ਤੋਂ।
ਮਾੜਾ ਇਸੇ ਸੀਐਮ ਸਾਹਿਬ ਇਸੇ ਨਹਿਰ ਤੋਂ ਜਾ ਰਹੇ ਆ ਜੀ।
ਅੱਛਾ, ਅੱਜ ਮੇਰੇ ਪਿੰਡ ਵੀ ਹੋ ਗਏ, ਮੇਰੇ ਪਿੰਡ ਵੀ ਅੱਜ ਹੋ
ਹਾਂ, 17 ਸੰਮਤੀਆਂ ਹੋ ਗਈਆਂ। ਹਾਂਜੀ ਹਾਂਜੀ, 17 ਸੰਮਤੀਆਂ ਹੋ ਗਈਆਂ ਅੱਜ ਤੱਕ
ਸੀਐਮ ਸਾਹਿਬ
ਵੈਰੀ ਗੁੱਡ, ਨਹੀਂ ਵੈਰੀ ਗੁੱਡ।
75 ਪਿੰਡਾਂ ਚੋਂ ਜੀ।
ਥੋੜਾ ਲੜਾਈਆਂ ਲੜੂਈਆਂ ਕੱਟਣ ਯਾਰ, ਸਾਰੇ ਤੇ ਲੜੀ ਜਾਂਦੇ, ਸਰਪੰਚ ਹੀ ਹੈ
ਹਾਂ, ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ
ਹੋਰ ਉਪਰਾਲਾ ਕਰਿਆ ਇਹਨਾਂ ਨੇ।
ਪਿੰਡ ਦੀ, ਸਰਪੰਚੀ ਹੈ, 20-20 ਲੱਖ ਰੁਪਇਆ ਲਾਈ ਜਾਂਦੇ।
ਸੀਐਮ ਸਾਹਿਬ, ਤੁਹਾਡੀ ਬਦੌਲਤ ਆਹ ਨਹਿਰ ਚੋਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ, ਮੋਟਰਾਂ ਬੰਦ ਹੋ ਜਾਣਗੀਆਂ।
ਇਹਦੇ ਤੇ ਲੱਗਿਆ ਜੀ ਤਿੰਨ ਜਗ੍ਹਾ।
ਇੱਧਰ ਪੰਜ ਪਿੰਡ ਆਏ ਜੀ ਸਾਡੇ ਹਲਕੇ ਦੇ।
ਹੂੰ ਹੂੰ
ਇੱਧਰ ਧੌਲਰਾਂ ਜੀ, ਬੜੀ ਝੱਲੀ ਆ ਜੀ, ਖੇੜੀ ਸਲਾਬਤਪੁਰ ਆ ਜੀ।
ਦੇਖੋ, ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਬਰਨਾਲੇ ਕੋਲ ਇਹ ਇਸੇ ਨਹਿਰ 'ਚ ਜਾਂਦਾ, ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨੂੰ।
ਹਾਂਜੀ।
ਮਤਲਬ ਬਰਨਾਲੇ ਦੇ ਆਲੇ ਦੁਆਲੇ ਪਿੰਡ ਹਰੀਗੜ੍ਹ ਹੈ, ਰਾਜਗੜ੍ਹ ਹੈ, ਆਲੇ ਦੁਆਲੇ ਭੂਰੇ ਕੁੱਬੇ ਹੈ। ਨਹਿਰ ਉਹਨਾਂ ਦੀਆਂ ਜੜ੍ਹਾਂ 'ਚ ਜਾਂਦੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਨਹਿਰ ਹੀ ਤੁਹਾਡੇ ਖੇਤਾਂ 'ਚ ਜਾਂਦੀ ਹੈ, ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ। ਕਿਉਂ ਨਹੀਂ ਹੈਗਾ ਵੀ? ਘੱਟ ਤੋਂ ਘੱਟ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਜਾ ਰਹੀ, ਜੇ ਹੁਣ ਇੱਥੇ ਮੈਂ ਫੈਕਟਰੀ ਲਾਉਂਗਾ ਤਾਂ ਘੱਟੋ ਘੱਟ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਊਂਗਾ ਨਾ।
ਬਿਲਕੁਲ ਬਿਲਕੁਲ।
ਮੈਂ ਸ਼ਰਤ ਰੱਖੂੰਗਾ ਵੀ ਪਹਿਲਾਂ ਇਹਨਾਂ ਨੂੰ ਕੰਮ ਦਿਓ। ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ। ਜੇ ਹੁਣ ਆ ਇਸ ਨਹਿਰ 'ਚੋਂ ਤੁਹਾਨੂੰ ਪਾਣੀ ਨਹੀਂ ਮਿਲਦਾ, ਫਿਰ ਇਹਦਾ ਕੀ ਫਾਇਦਾ ਜੀ?
ਨਹੀਂ ਨਹੀਂ, ਹੁਣ ਲੱਗਿਆ ਜੀ, ਹੁਣ ਤਿੰਨ ਚਾਰ ਜਗ੍ਹਾ ਲੱਗ ਗਏ ਜੀ।
ਬਾਲਾ ਸਰਤਾ ਜਾਂਦਾ ਜੀ।
ਹੋਰ ਪਤਾ ਮੈਂ ਪਾਣੀ ਆਪਣੇ ਕੋਲੇ ਬਥੇਰਾ ਹੋ ਗਿਆ, ਹੁਣ ਆਪਾਂ ਸਾਂਭ ਲਿਆ। ਤੇ ਹੁਣ ਮਿੱਟੀ ਵੀ ਦੇਖੋ ਕੁਦਰਤ ਹੈ, ਕੁਦਰਤ ਦਾ ਸਰਕਲ ਵੀ ਬਣਾਉਂਦੀ ਹੈ। ਤੇ ਮਿੱਟੀ ਬਹੁਤ ਉਪਜਾਊ ਖੇਤਾਂ 'ਚ ਵੀ ਆ ਗਈ। ਹੁਣ 90-90 ਮਣ ਝੋਨਾ ਹੋ ਰਿਹਾ। ਠੀਕ, ਠੇਕਾ ਵੱਧ ਗਿਆ, ਠੇਕਾ ਤਾਂ ਲੱਖ ਲੱਖ ਤੇ ਚਲਾ ਗਿਆ।
ਬਿਲਕੁਲ।
ਤੇ ਪਰ ਐਤਕੀ ਫਸਲ ਬਹੁਤ ਵਧੀਆ ਹੋ ਰਹੀ ਹੈ, ਦਾਣਾ ਦਾਣਾ ਚੱਕਾਂਗੇ। ਕੱਲ ਤੋਂ ਤੁਹਾਡਾ ਕੰਮ ਸ਼ੁਰੂ। ਅੱਜ।